Hello everyone, welcome back to my channel. First of all, ਤੁਹਾਨੂੰ ਛੋਟੀ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਅੱਜ ਸਾਡੇ ਘਰੇ ਨਾ ਕੁਝ ਦਿਨਾਂ ਤੋਂ ਕੁਝ ਜਿਹੜੀਆਂ ਕੁੜੀਆਂ ਸੀ ਉਹ ਲੋਹੜੀ ਮੰਗਣ ਆ ਰਹੀਆਂ ਸੀ ਤੇ ਉਹ ਰੋਜ਼ ਗੀਤ ਗਾ ਕੇ ਜਾਂਦੀਆਂ, ਤੇ ਅਸੀਂ ਸੋਚਿਆ ਚਲੋ ਅੱਜ ਤੁਹਾਨੂੰ ਵੀ ਉਹਨਾਂ ਦੇ ਗੀਤ ਸੁਣਾਉਂਦੇ ਹਾਂ, ਤੇ ਚਲੋ ਤੁਹਾਨੂੰ ਗੀਤ ਸੁਣਾਏ ਜਾਵੇ।
ਲੋਹੜੀ ਪੀਲੋੜੀ ਤੁਹਾਡੀ ਜੀਵੇ ਜੋੜੀ, ਜੋੜੀ ਦਾ ਵੇਆ ਸਾਨੂੰ ਫੁੱਲਵੜੀਆਂ ਦਾ ਚਾ। ਅੰਬੇ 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 ਮੇਰੇ ਸੱਤ ਭਰਾ ਮੰਗੇ, ਮੇਰੇ ਇੱਕ ਭਰਾ ਕੁਆਰਾ, ਉਹ ਡਾਂਸ ਖੇਡਣ ਵਾਲਾ, ਉਹ ਡਾਂਸ ਕਿਤੇ ਖੇਡੇ, ਹਲੋਰ ਸਾਹਿਬ ਖੇਡੇ, ਹਲੋਰ ਸਾਹਿਬ ਉੱਚਾ, ਮੇਰੇ ਮਨ ਨੂੰ ਲੱਗਾ ਸੁੱਚਾ, ਮੈਂ ਗਲੀਆਂ ਹੇਠ ਖਲੋਤੀ, ਮੇਰੇ ਵੀਰ ਨੇ ਮਾਰੀ ਸੋਟੀ, ਮੇਰੇ ਸਾਰੇ ਗਿਰ ਗਏ ਮੋਤੀ। ਆਮਨਾ ਤੂੰ ਜਾਮਨਾ, ਮੁੰਨਾ ਨੂੰ ਲੈ ਆਮਨਾ, ਮੁੰਨਾ ਤੇਰੀ ਹਰੀ ਪੜੀ, ਫੁੱਲਾਂ ਦੀ ਚੰਡੇਰ ਬਣੀ, ਇੱਕ ਫੁੱਲ ਜਾ ਪਿਆ ਰਾਜੇ ਦੇ ਦਰਬਾਰ ਪਿਆ। ਰਾਜਾ ਬੇਟਾ ਸੁੱਤਾ ਸੀ, ਸੁੱਤੇ ਨੂੰ ਜਗਾ ਲਿਆ, ਰੱਟੇ ਰੋੜੇ ਪਾ ਲਿਆ, ਰੱਟਾ ਰੋੜਾ ਕਾਈ ਦਾ, ਵੱਡਾ ਵੀਰ ਵਿਆਹੀ ਦਾ, ਛੋਟਾ ਵੀਰ ਚਾਈ ਦਾ। ਸਾਗ ਸਾਗ ਵਿੱਚ ਮਿਰਚ, ਮਿਰਚ ਬੜੀ ਕੌੜੀ, ਦੇ ਮਾਈ ਲੋਹੜੀ। ਸਾਡੇ ਪੈਰਾਂ ਹੇਠ ਸਾਈਆਂ, ਅਸੀਂ ਕਿਹੜੇ ਵੇਲੇ ਦੀਆਂ, ਸਾਨੂੰ ਦੋ ਲੋਹੜੀ, ਤੁਹਾਡੀ ਜੀਵੇ ਜੋੜੀ। ਸ਼ਿਵ ਜੀ ਆਇਆ, ਦੋ ਸੇਬ ਲਿਆਇਆ, ਇੱਕ ਸੇਬ ਪਕਾਣਾ, ਲੋਹੜੀ ਲੈ ਕੇ ਜਾਣਾ। ਮੋਹ ਮਾਈ ਦੇ ਕੇ ਜਾ, ਦਾੜੀ ਫੁੱਲ ਪਵਾ ਕੇ ਜਾ, ਦਾੜੀ ਤੇਰੀ ਹਰੀ ਪੜੀ, ਫੁੱਲਾਂ ਦੀ ਚੰਗੇ ਪੜੀ, ਇੱਕ ਫੁੱਲ ਜਾ ਪਿਆ ਰਾਜੇ ਦੇ ਦਰਬਾਰ ਪਿਆ। ਰਾਜਾ ਬੇਟਾ ਸੁੱਤਾ ਸੀ, ਸੁੱਤੇ ਨੂੰ ਜਗਾ ਲਿਆ, ਰੱਟੇ ਰੋੜੇ ਪਾ ਲਿਆ, ਰੱਟਾ ਰੋੜਾ ਕਾਈ ਦਾ, ਵੱਡਾ ਵੀਰ ਵਿਆਹੀ ਦਾ, ਛੋਟਾ ਵੀਰ ਚਾਹੀਦਾ।
ਸੋ ਜੇ ਤੁਹਾਨੂੰ ਇਹ ਗੀਤ ਵਧੀਆ ਲੱਗੇ ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।
ਵੱਧ ਤੋਂ ਵੱਧ ਸਪੋਰਟ ਕਰਿਓ।
ਹਾਂਜੀ।
ਅੱਜ ਕੱਲ੍ਹ ਦੇ ਰਿਵਾਜ ਲੰਘਦਾ ਜਾਂਦਾ, ਕਿਤੇ ਕਿਤੇ ਪਿੰਡਾਂ 'ਚ ਲੋਕੀ ਆਉਂਦੇ ਮੰਗਣ, ਤੇ ਆਖਿਆ ਚਲੋ ਰੋਜ਼ ਹੀ ਆਉਂਦੀਆਂ ਵਾ ਕਈ ਦਿਨਾਂ ਤੋਂ, ਤਾਂ ਅਸੀਂ ਆਖਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਲੈਂਦੇ ਆ। ਜੇ ਤੁਹਾਨੂੰ ਵਧੀਆ ਲੱਗੇ ਤਾਂ ਵੱਧ ਵੱਧ ਤੋਂ ਵੱਧ ਸਪੋਰਟ, ਲਾਈਕ, ਸ਼ੇਅਰ, ਸਬਸਕ੍ਰਾਈਬ।
ਹਾਂ, ਤੇ ਕੱਲ ਮੈਂ ਅਪਲੋਡ ਕਰਨ ਲੱਗੀ ਆ ਲੋਹੜੀ ਵਲੋਗ, ਤੇ ਉਹਨੂੰ ਵੇਖਣਾ ਨਾ ਭੁੱਲਿਓ। So thank you so much for watching the video.
ਸਤਿ ਸ਼੍ਰੀ Akal.
Like, share, comment ਤੇ ਸਬਸਕ੍ਰਾਈਬ ਚੈਨਲ ਜ਼ਰੂਰ ਕਰਿਓ। ਬਾਏ।